ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। Punjabi ਜੀ ਕੇ ਦੀ ਕੱਖਿਆ ਵਿੱਚ ਤੁਹਾਡੇ ਸਾਰਿਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੇਖੋ ਜੀ, ਸਾਡੇ ਅੱਜ ਦੇ ਮਹੱਤਵਪੂਰਨ ਪ੍ਰਸ਼ਨ ਕਿਹੜੇ ਹਨ ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਅਸ਼ੋਕ ਦਾ ਰਾਜ ਤਿਲਕ ਕਦੋਂ ਹੋਇਆ? ਅਸ਼ੋਕ ਦਾ ਰਾਜ ਤਿਲਕ ਦੋ ਸੌ ਉਣਹੱਤਰ ਈਸਵੀ ਪੂਰਵ ਹੋਇਆ। ਅਸ਼ੋਕ ਦਾ ਰਾਜ ਤਿਲਕ ਦੋ ਸੌ ਉਣਹੱਤਰ ਈਸਵੀ ਪੂਰਵ ਹੋਇਆ। ਦੂਜਾ ਪ੍ਰਸ਼ਨ ਕਿਹੜਾ ਸੀ? ਕਨਿਸ਼ਕ ਦੀ ਰਾਜਧਾਨੀ ਕਿੱਥੇ ਹੈ? ਕਨਿਸ਼ਕ ਦੀ ਰਾਜਧਾਨੀ ਪੁਰੁਸ਼ਪੁਰ ਵਿੱਚ ਹੈ। ਕਿੱਥੇ? ਕਿੱਥੇ? ਪੁਰੁਸ਼ਪੁਰ ਵਿੱਚ। ਤੀਜਾ ਪ੍ਰਸ਼ਨ ਕਿਹੜਾ ਸੀ? ਕਨਿਸ਼ਕ ਦੀ ਹੱਤਿਆ ਕਿਸ ਦੁਆਰਾ ਕੀਤੀ ਗਈ? ਇੱਕ ਸੈਨਿਕ ਦੁਆਰਾ। ਕਨਿਸ਼ਕ ਦੀ ਹੱਤਿਆ ਇੱਕ ਸੈਨਿਕ ਦੁਆਰਾ ਕੀਤੀ ਗਈ। ਪੁਰੁਸ਼ਪੁਰ ਵਿੱਚ ਇਹਨਾਂ ਦੀ ਰਾਜਧਾਨੀ ਹੈ। ਨੰਬਰ ਚਾਰ, ਪ੍ਰਸ਼ਨ ਨੰਬਰ ਚਾਰ, ਭਾਰਤ ਦਾ ਨਪੋਲੀਅਨ ਕੌਣ ਹੈ? ਸਮੁੰਦਰਗੁਪਤ ਭਾਰਤ ਦਾ ਨਪੋਲੀਅਨ ਹੈ। ਪ੍ਰਸ਼ਨ ਨੰਬਰ ਪੰਜ, ਚੰਦਰਗੁਪਤ ਦੀ ਮੌਤ ਕਦੋਂ ਹੋਈ? ਤਿੰਨ ਸੌ ਪੈਂਤੀ ਈਸਵੀ ਵਿੱਚ ਚੰਦਰਗੁਪਤ ਦੀ ਮੌਤ ਹੋਈ। ਪ੍ਰਸ਼ਨ ਨੰਬਰ ਛੇ ਕਿਹੜਾ ਸੀ? ਕਾਲੀਦਾਸ ਕਿਹੋ ਜਿਹੇ ਸੰਬੰਧ ਰੱਖਦਾ ਹੈ ਗੁਪਤ ਕਾਲ ਨਾਲ? ਕਾਲੀਦਾਸ ਕਿਹੋ ਜਿਹੇ ਸੰਬੰਧ ਰੱਖਦਾ ਹੈ ਗੁਪਤ ਕਾਲ ਨਾਲ? ਤੇ ਪ੍ਰਸ਼ਨ ਨੰਬਰ ਸੱਤ, ਮੁਹੰਮਦ ਗਜ਼ਨਵੀ ਨੇ ਭਾਰਤ ਉੱਤੇ ਕਿਤੇ ਕਿੰਨੇ ਹਮਲੇ ਕੀਤੇ? ਸਤਾਰਾਂ। ਮੁਹੰਮਦ ਗਜ਼ਨਵੀ ਨੇ ਭਾਰਤ ਉੱਤੇ ਸਤਾਰਾਂ ਹਮਲੇ ਕੀਤੇ। ਤੇ ਪ੍ਰਸ਼ਨ ਨੰਬਰ ਅੱਠ ਕਿਹੜਾ ਸੀ? ਸੰਨ ਤੇਰਾਂ ਸੌ ਅਠਾਨਵੇਂ ਵਿੱਚ ਦਿੱਲੀ ਉੱਤੇ ਹਮਲਾਵਰ ਕੌਣ ਸੀ? ਤੈਮੂਰ। ਸੰਨ ਤੇਰਾਂ ਸੌ ਅਠਾਨਵੇਂ ਵਿੱਚ ਦਿੱਲੀ ਉੱਤੇ ਹਮਲਾਵਰ ਤੈਮੂਰ ਸੀ। ਪ੍ਰਸ਼ਨ ਨੰਬਰ ਨੌ, ਸਿੱਖ ਲਹਿਰ ਦੇ ਮੋਢੀ ਕੌਣ ਸਨ? ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ, ਪਹਿਲੇ ਬਾਨੀ ਆ ਸਿੱਖ ਧਰਮ ਦੇ ਮੋਢੀ ਹਨ। ਪ੍ਰਸ਼ਨ ਨੰਬਰ ਦਸ ਕਿਹੜਾ ਸੀ? ਅਕਬਰ ਨਾਂ ਦੀ ਕਿਤਾਬ ਦੇ ਲੇਖਕ ਕੌਣ ਹਨ? ਅਬੁਲ ਫਜ਼ਲ ਅਕਬਰ ਨਾਂ ਦੀ ਕਿਤਾਬ ਦੇ ਲੇਖਕ ਹਨ। ਪ੍ਰਸ਼ਨ ਨੰਬਰ ਗਿਆਰਾਂ, ਰਾਮਚਰਿਤ ਮਾਨਸ ਦਾ ਲਿਖਾਰੀ ਕੌਣ ਸੀ? ਗੋਸਵਾਮੀ ਤੁਲਸੀਦਾਸ ਰਾਮਚਰਿਤ ਮਾਨਸ ਦਾ ਲਿਖਾਰੀ ਸੀ। ਪ੍ਰਸ਼ਨ ਨੰਬਰ ਬਾਰਾਂ ਕਿਹੜਾ ਸੀ? ਤੁਕਾਰਾਮ ਕਿੱਥੇ ਦਾ ਰਹਿਣ ਵਾਲੇ? ਤੁਕਾਰਾਮ ਕਿੱਥੇ ਕਿੱਥੋਂ ਦੇ ਰਹਿਣ ਵਾਲੇ ਸਨ? ਤੁਕਾਰਾਮ ਮਹਾਰਾਸ਼ਟਰ ਦੇ ਰਹਿਣ ਵਾਲੇ ਸਨ। ਵਿਦਿਆਰਥੀਓ, ਸਾਡੀ ਅੱਜ ਦੀ ਪੰਜਾਬੀ ਦੀ ਇੰਪੋਰਟੈਂਟ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।